ਜਦੋਂ ਇੱਥੇ ਧਰਨਾ ਚੱਕਿਆ ਗਿਆ, ਜਦੋਂ ਮੁੰਡੇ ਦਾ ਸੰਸਕਾਰ ਕੀਤਾ ਗਿਆ ਪਹਿਲਾਂ, ਉਸ ਤੋਂ ਬਾਅਦ ਸ਼ਾਇਦ ਆਪ ਜੀ ਕੋਲ ਖਬਰ ਪਹੁੰਚੀ ਹੋਵੇ ਨਾ ਪਹੁੰਚੀ ਹੋਵੇ, ਇੱਕ ਪਤਾ ਨਹੀਂ ਕੌਣ ਸਿਆਸੀ ਲੀਡਰ ਹੈ ਕੌਣ ਹੈ, ਸਾਡੇ ਕੋਲ ਵੀਡੀਓ ਪਈ ਆ, ਅਸੀਂ ਦਿਖਾ ਦਿੰਨੇ। ਸਪੈਸ਼ਲ ਉਹਨਾਂ ਨੇ ਸਾਡੀ ਤੜ ਚੈੱਕ ਕਰਨ ਵਾਸਤੇ ਸਾਡੀ ਕਿ ਵੀ ਕਿੰਨੀ ਕੁ ਤੜ ਆ, ਪ੍ਰਵਾਸੀਆਂ ਨੂੰ ਕਹਿ ਕੇ ਰੈਲੀ ਕਢਾਈ ਆ ਉਹਨਾਂ ਨੇ ਕਿ 18 ਤਰੀਕ ਨੂੰ ਅਸੀਂ ਰੈਲੀ ਕੱਢਣੀ ਆ, ਸਾਰੇ ਪ੍ਰਵਾਸੀ ਜਿੰਨੇ ਜੇ ਕਹਿੰਦੇ ਹੋ ਅਸੀਂ ਵੀਡੀਓ ਦਿਖਾ ਦਿੰਨੇ ਆ। ਨਹੀਂ, ਮੋਹਾਲੀ ਦੇ ਵਿੱਚ ਨਹੀਂ ਜੀ, ਇਹ ਰੋਪੜ ਦੇ ਕੋਲ ਪਿੰਡ ਆ, ਉੱਥੇ ਸਾਡੀ ਤੜ ਚੈੱਕ ਕਰਨ ਨੂੰ ਕਹਿੰਦੇ ਕਿ ਵੀ ਪ੍ਰਵਾਸੀ ਜਿੰਨੇ ਹੈਗੇ ਆ, ਉਹਨਾਂ ਕਰਕੇ ਪੰਜਾਬ ਚੱਲਦਾ।
ਕੀ ਇਹ ਪੰਜਾਬ ਦੇ ਵਿਰੁੱਧ ਨਹੀਂ ਜਾ ਰਿਹਾ? ਇਹ ਸਾਡੀ ਡੈਮੋਗ੍ਰਾਫੀ ਦੇ ਵਿਰੁੱਧ ਨਹੀਂ ਜਾ ਰਿਹਾ? ਸਾਡੇ ਕਲਚਰ ਦੇ, ਸਾਡੀ ਲੈਂਗੁਏਜ ਦੇ, ਸਾਡੀ ਸੁਰੱਖਿਆ ਦੇ ਵਿਰੁੱਧ ਨਹੀਂ ਜਾ ਰਿਹਾ?
ਉਹਨੂੰ ਕੀ ਲੋੜ ਪੈ ਗਈ ਪ੍ਰਵਾਸੀਆਂ ਦੀ ਰੈਲੀ ਕੱਢਣ ਨੂੰ? ਕਿਉਂਕਿ ਲੁਧਿਆਣੇ ਆਪਣੇ ਨਾਲੋਂ ਵੱਧ ਪ੍ਰਵਾਸੀ ਨੇ। ਇਹ ਸਾਡੇ ਵਾਸਤੇ ਸੋਚਣ ਦੀ ਗੱਲ ਹੈ ਕਿ ਜੇ ਇਹਨਾਂ ਨੂੰ ਨਾ ਰੋਕਿਆ, ਸਰਪੰਚ ਵੀ ਇਹਨਾਂ ਦੇ ਹੋਣਗੇ, ਐਮਐਲਏ ਵੀ ਇਹਨਾਂ ਦੇ ਹੋਣਗੇ, ਅਫਸਰ ਤਾਂ ਸਾਰੇ ਇਹਨਾਂ ਦੇ ਲੱਗ ਹੀ ਚੁੱਕੇ ਨੇ। ਪੜ੍ਹਾਈ ਲਿਖਾਈ ਵਾਲੇ ਜਿੰਨੇ ਅਫਸਰ ਨੇ ਸਾਰੇ ਡੈਪੂਟੇਸ਼ਨ ਤੇ ਆਏ ਨੇ, ਕੋਈ 3-4 ਅਹੁਦੇ ਨੇ ਪੰਜਾਬ ਦੇ ਵੱਡੇ। ਮੈਨੂੰ ਇੱਕ ਪੰਜਾਬੀ ਦੱਸ ਦਿਓ, ਚਾਹੇ ਪੰਜਾਬੀ ਹਿੰਦੂ ਹੋਵੇ, ਪੰਜਾਬੀ ਸਿੱਖ ਹੋਵੇ, ਪੰਜਾਬੀ ਮੁਸਲਮਾਨ ਹੋਵੇ, ਇੱਕ ਅਹੁਦੇ ਤੇ ਬੈਠੇ ਦੱਸ ਦਿਓ।
ਚੱਬੇਵਾਲ ਦੇ ਵਿੱਚ ਭਾਮ ਮੰਡਲ ਦੇ ਜਿੰਨੇ ਵੀ ਬੂਥ ਹੈ, ਬੂਥ ਦੀ ਟੀਮ, ਸ਼ਕਤੀ ਕੇਂਦਰ ਔਰ ਸਾਰੇ ਪ੍ਰਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਕੱਲ 18/11 ਨੂੰ ਇੱਕ ਬਾਈਕ ਰੈਲੀ ਹੈ ਜਿਹੜੀ ਉਹ ਕੱਢੀ ਜਾਏਗੀ। ਭਾਮ ਮੰਡਲ ਦੇ ਜਿਹੜਾ ਸਾਡਾ ਆਫਿਸ ਹੈ ਭਾਮ ਪਿੰਡ ਦੇ ਵਿੱਚ, ਕੱਲ 12 ਵਜੇ ਤੁਸੀਂ ਸਾਰਿਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣਾ। ਖਾਸ ਕਰਕੇ ਮੈਂ ਸਾਰੇ ਜਿੰਨੇ ਵੀ ਪ੍ਰਵਾਸ ਕਰ ਰਹੇ ਆਪਣੇ ਸਾਰੇ ਸਾਥੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ।
ਆ ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਹੁਣ ਕਿ ਕੀ ਕੁਝ ਹੋ ਰਿਹਾ। ਇੱਥੇ ਸਾਡੇ ਵਾਲੇ ਤਾਂ ਤੁਰ ਗਏ ਤੇ ਉਸ ਤੋਂ ਬਾਵਜੂਦ ਵੀ ਇਹ ਕੀ ਜੇ ਹੁਣ ਵੀ ਆਪਾਂ ਇਹਨੂੰ ਕੀ ਕਹਿ ਸਕਦੇ ਹਾਂ ਕਿ ਸਾਡੀ ਤੜ ਦੇਖ ਰਹੇ ਨੇ ਕਿ ਵੀ ਕਿੰਨੇ ਕੁ ਤੜ ਆ ਇਹਨਾਂ ਦੇ ਵਿੱਚ।
ਜੀ ਮੇਰੇ ਬੱਚਿਆਂ ਨਾਲ ਜੋ ਹੋਈ ਜੀ, ਇਹੀ ਮੇਰੇ ਬੱਚਿਆਂ ਨੂੰ ਜੋ ਸਜ਼ਾ ਮਿਲੀ ਹੈ, ਚਾਕੂ ਮਾਰਿਆ ਜੀ, ਇਹਨਾਂ ਬੱਚਿਆਂ ਵਾਸਤੇ ਤਾਂ ਮੈਂ ਫਾਂਸੀ ਮੰਗਦਾ ਜੀ। ਇਹਨਾਂ ਨੂੰ ਫਾਂਸੀ ਮਿਲਣੀ ਚਾਹੀਦੀ, ਅੱਗੇ ਨੂੰ ਹੋਰ ਕਿਸੇ ਦੇ ਗੁਨਾਹ ਨਾ ਕਰੇ।
ਦਿਲਪ੍ਰੀਤ ਦਾ ਸੰਸਕਾਰ ਹੋਇਆ ਤਾਂ ਪਰਿਵਾਰਕ ਮੈਂਬਰ ਉਸ ਸਥਿਤੀ ਦੇ ਵਿੱਚ ਨੇ ਜਿਹੜਾ ਪਰਿਵਾਰ ਸਮਝ ਸਕਦਾ ਕਿ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ। ਅਮਿਤੋਜ ਮਾਨ, ਈਸ਼ਰਪ੍ਰੀਤ ਸਿੰਘ ਸਿੱਧੂ, ਨਿਹੰਗ ਸਿੰਘ, ਹੋਰ ਵੀ ਜਿਹੜੇ ਨੇ ਸਿਆਸਤ ਦੇ ਨਾਲ ਜਾਂ ਕਿਸੇ ਚੀਜ਼ ਨਾਲ ਤਾਲੁਕਾਤ ਰੱਖਦੇ ਨੇ, ਇੱਥੇ ਪਹੁੰਚੇ ਸੰਸਕਾਰ ਦੇ ਵਿੱਚ। ਇੱਕ ਇਹ ਵੀ ਗੱਲ ਹੈ ਕਿ ਕਹਿੰਦੇ ਜ਼ਮੀਰਾਂ ਜਿਨ੍ਹਾਂ ਜਾਗਦੀਆਂ ਨੇ ਉਹ ਹਜੇ ਤੱਕ ਪਹੁੰਚ ਰਹੇ ਨੇ, ਆ ਰਹੇ ਨੇ। ਤੇ ਬਈ ਹੁਣ ਵੀ ਸੁਨੇਹਾ ਦੇ ਰਹੇ ਸੀਗੇ ਕਿ ਕਾਰਵਾਈ ਕੀ ਹੋਊਗੀ। ਉਹ ਦੋਨੇ ਮੁੰਡੇ ਚਲੇ ਗਏ ਇਸ ਦੁਨੀਆ ਦੇ ਉੱਤੋਂ, ਉਹ ਇਸ ਚੀਜ਼ ਦੀ ਭੇਟ ਦੇ ਵਿੱਚ ਆ ਗਏ, ਉਸ ਘੁਲਾੜੇ ਦੇ ਵਿੱਚ ਆ ਗਏ, ਉਹ ਇਸ ਚੀਜ਼ ਨੂੰ ਕਰਕੇ ਭੁਗਤ ਕੇ ਚਲੇ ਗਏ ਨੇ। ਪਰ ਹੁਣ ਅੱਗੇ ਕਾਰਵਾਈ ਕੀ ਹੋਏਗੀ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਈ ਬਹੁਤ ਦੁੱਖ ਦੀ ਘੜੀ ਹੈ ਪਰਿਵਾਰ ਦੇ ਵਾਸਤੇ ਤੇ ਇੱਥੇ ਸਵਾਲ ਜਵਾਬ ਕਰਨੇ ਬਹੁਤ ਔਖੇ ਹੁੰਦੇ ਆ, ਕਿਉਂਕਿ ਜਿਸ ਥਾਂ ਦੇ ਉੱਤੇ ਅਸੀਂ ਖੜੇ ਹੋਏ ਆ, ਇੱਕ ਲੋਕ ਇਹ ਕਹਿਣ ਲੱਗ ਜਾਂਦੇ ਕਿ ਸਿਆਸੀ ਬਿਆਨਬਾਜ਼ੀ ਹੋ ਰਹੀ ਹੈ, ਇਹ ਚੀਜ਼ਾਂ ਹੋ ਰਹੀਆਂ ਨੇ, ਪਰ ਅੱਗੇ ਕੀ ਸਥਿਤੀ ਹੈ, ਕੀ ਜਿਹੜਾ ਸਾਰਾ ਕੁਝ ਰੂਪਰੇਖਾ ਦਿਖੇ।
ਸ਼ੇਰਾ, ਜੇ ਗੈਰ ਜ਼ਿੰਮੇਦਾਰਾਂ ਨਾਲ ਗੱਲ ਹੁੰਦੀ ਨਾ ਸਾਡੇ ਚੋਂ ਕਿਸੇ ਨੇ ਵੀ, ਤਾਂ ਜਾ ਕੇ ਪਰਿਵਾਰ ਨਾਲ ਕੋਈ ਵੀ ਹੋਰ ਗੱਲ ਕਰਨੀ ਸੀ।
ਅੱਜ ਸਵੇਰ ਵੀ ਮੇਰੀ ਗੱਲ ਹੋਈ, ਰਾਤ ਵੀ ਹੋਈ ਇਹਨਾਂ ਦੇ ਪਿਤਾ ਜੀ ਨਾਲ, ਜਦੋਂ ਪ੍ਰਸ਼ਾਸਨ ਵੱਲੋਂ ਸਾਡੇ ਬਾਹਰ ਤੱਕ ਘਰਾਂ ਦੇ ਬਾਹਰ PCR vans ਲਾਤੀਆਂ ਸੀ। ਲੱਖੇ ਦਾ ਤੁਹਾਨੂੰ ਪਤਾ ਹੀ ਕੀ ਹੋ ਰਿਹਾ। ਮੈਂ ਇੱਕੋ ਗੱਲ ਕਹੀ ਪ੍ਰਸ਼ਾਸਨ ਨੂੰ ਕਿ ਅਸੀਂ ਜ਼ਿੰਮੇਵਾਰੀ ਨਾਲ, ਪਹਿਲਾਂ ਸਾਡੀ ਡਿਮਾਂਡ ਕੀ ਕਿ ਜੋ ਪਰਿਵਾਰ ਪਹਿਲਾਂ ਸਫ਼ਰ ਕਰ ਚੁੱਕਿਆ ਤੇ ਜੋ ਹੁਣ ਕਰ ਰਿਹਾ, ਇਹਦੇ ਨਾਲ ਧੱਕਾ ਤਾਂ ਨਹੀਂ ਹੋ ਰਿਹਾ? ਜੇ ਹੋ ਰਿਹਾ ਤਾਂ ਅਸੀਂ ਉਹਦੇ ਨਾਲ ਹੈ। ਮੇਰੀ ਦਿਲਪ੍ਰੀਤ ਹੋਰਾਂ ਦੇ ਪਿਤਾ ਜੀ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ, ਮੈਂ ਕਿਹਾ ਧੱਕਾ ਤਾਂ ਨਹੀਂ ਹੋ ਰਿਹਾ, ਪ੍ਰਸ਼ਾਸਨ ਕੁਝ ਗਲਤ ਤਾਂ ਨਹੀਂ ਕਰ ਰਿਹਾ, ਅਸੀਂ ਤੁਹਾਡੇ ਨਾਲ ਹੈ, ਬੇਫਿਕਰ ਰਹੋ, ਜੇ ਕੁਝ ਨਹੀਂ ਕਰਨ ਦੇਵਾਂਗੇ। ਉਹ ਆਂਦੇ ਨਹੀਂ ਜੀ, ਇਹਦਾ ਕੋਈ ਮਸਲਾ ਨਹੀਂਗਾ, ਪਰ ਇੱਕ ਮਸਲਾ ਹੈ ਕਿ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ। ਹੁਣ ਇਹ ਕਾਨੂੰਨੀ ਪ੍ਰਕਿਰਿਆ ਹੈ, ਇਹਦੇ 'ਚ ਪੁਲਿਸ ਦਾ ਬਹੁਤ ਕੁਝ ਉਹਨਾਂ ਦੇ ਹੱਥ 'ਚ ਹੈ, ਜੋ ਉਹਨਾਂ ਨੇ ਚਲਾਨ ਵਗੈਰਾ ਪੇਸ਼ ਕਰਨਾ ਹੈ, ਗਵਾਹੀਆਂ ਭੁਗਤਾਉਣੀਆਂ ਨੇ, ਉਹ ਇਸ ਤਰ੍ਹਾਂ ਕਰਨ ਕਿ ਪਰਿਵਾਰ ਦੀ ਜੋ ਇੱਛਾ ਹੈ, ਜੋ ਜਿਸ ਨਾਲ ਉਹਨਾਂ ਨੂੰ ਤਸੱਲੀ ਮਿਲੂਗੀ, ਉਹ ਪੂਰੀ ਹੋਵੇ। ਜੇ ਨਹੀਂ ਕਰਨਗੇ ਤਾਂ ਫਿਰ ਉਹਦਾ ਜ਼ਿੰਮੇਦਾਰ ਪ੍ਰਸ਼ਾਸਨ ਹੋਊਗਾ। ਸੈਕੰਡ ਜੋ ਗੱਲ ਸੀਗੀ ਕਿ ਜੋ ਦੇਖੋ, ਉਹਨਾਂ ਦੀ ਜਗ੍ਹਾ ਕੋਈ ਪੈਸਾ ਨਹੀਂ ਲੈ ਸਕਦਾ, ਪਰ ਤੁਹਾਨੂੰ ਵੀ ਪਤਾ ਹੈ ਜ਼ਿੰਦਗੀ ਜਿਉਣੀ ਹੁੰਦੀ, ਬਾਕੀ ਪਰਿਵਾਰ ਵੀ ਹੈ। ਉਸ ਦਿਨ ਵੀ ਉੱਥੇ ਖੜ੍ਹ ਕੇ ਮੇਰੀ ਗੱਲ ਹੋਈ ਸੀ ਕਿ ਕੱਲਾ ਤੁਸੀਂ ਜੋ 7 ਕੇ 8 ਲੱਖ ਤੱਕ ਦੇ ਰਹੇ ਹੋ ਔਰ ਪਹਿਲਾਂ ਸਿਰਫ 2 ਲੱਖ ਦਿੱਤਾ ਹੈ, ਫਿਰ 4 ਦਿਓਗੇ, ਇਹ ਚ ਮੁੱਖ ਮੰਤਰੀ ਰਿਲੀਫ ਫੰਡ ਚੋਂ 25 ਲੱਖ ਕਿਉਂ ਨਹੀਂ ਮਿਲ ਸਕਦਾ? ਔਰ ਇਸ ਬੱਚੇ ਨੂੰ ਵੀ, ਕਿਉਂਕਿ ਇਹਦਾ ਤਾਂ ਬੱਚੇ ਦਾ ਐਸਸੀ ਸਟੇਟਸ ਵੀ ਹੈ, ਉਸ ਤੋਂ ਇਲਾਵਾ ਤੁਸੀਂ ਮੁੱਖ ਮੰਤਰੀ ਰਿਲੀਫ ਫੰਡ ਚੋਂ 25 ਲੱਖ ਕਿਉਂ ਨਹੀਂ ਦੇ ਸਕਦੇਗੇ? ਆਂਦੇ ਜੀ ਉਹ ਪ੍ਰੋਸੈਸਿੰਗ ਕਰਤੀ ਆ ਅਸੀਂ, ਉਹ ਅੱਗੇ ਭੇਜਤੇ ਕਾਗਜ਼। ਹੁਣ ਉਹ ਕਾਗਜ਼ ਕਦੋਂ ਤੱਕ ਮੁੜਨਗੇ? ਕੀ ਮੁੱਖ ਮੰਤਰੀ ਜਿਹੜੇ ਜਾ ਕੇ ਕਿਤੇ ਵੀ ਕੁਝ ਵੀ ਅਨਾਉਂਸ ਕਰਦੇ ਨੇ, ਇੰਨਾ ਚਿਰ ਲੱਗ ਰਿਹਾ ਉਹਨਾਂ ਨੂੰ ਅਨਾਉਂਸ ਕਰਨ ਤੇ? ਚਲੋ ਸ਼ਾਇਦ ਉਹਨਾਂ ਨੂੰ ਲੱਗ ਰਿਹਾ ਹੋਊਗਾ, ਟਾਈਮ ਨਹੀਂ ਮਿਲਿਆ ਹੋਊਗਾ। ਅਸੀਂ ਮਹੀਨੇ ਬਾਅਦ ਇਹ ਗੱਲ ਜ਼ਰੂਰ ਪੁੱਛਾਂਗੇ ਔਰ ਪਰਿਵਾਰਾਂ ਨੂੰ ਨਾਲ ਲੈ ਕੇ ਪੁੱਛਾਂਗੇ, ਪਹਿਲੀ ਗੱਲ। ਦੂਜੀ ਗੱਲ ਕਿ ਇਹ ਘਟਨਾ ਜੋ ਹੁਣ ਹੋਈ ਹੈ, ਜਿਹਦੇ ਤੇ ਆਪਾਂ ਸਾਰੇ ਇੱਕ ਸੋਗਮਈ ਤਰੀਕੇ ਨਾਲ ਖੜੇ ਹਾਂ, ਇਹ ਦੁਬਾਰਾ ਨਾ ਹੋਵੇ। ਤੁਹਾਨੂੰ ਮੈਂ ਦੱਸਾਂ, ਕੱਲੀ ਇਹ ਘਟਨਾ ਨਹੀਂ ਆ, 25 ਤਾਂ ਮੈਨੂੰ ਮੈਸੇਜਸ ਆਏ ਹੋਏ ਨੇ, ਤੁਹਾਨੂੰ ਮੈਂ ਤਸਵੀਰਾਂ ਵਿਖਾ ਸਕਦਾ ਜਿੱਥੇ ਕਿਸੇ ਨੇ ਤੇਜ਼ਾਬ ਪਾ ਕੇ ਸਾੜਤਾ, ਕਿਸੇ ਨੇ ਆ ਰੋਪੜ ਕੋਲੇ ਉਧਰੋਂ ਰੋਹਿੰਗੀਆ ਮੁਸਲਿਮਸ ਆਏ, ਮੁੰਡੇ ਨੂੰ ਦੀਵਾਲੀ ਵਾਲੇ ਦਿਨ ਰੋੜੇ ਮਾਰ ਮਾਰ ਕੇ ਉਹਦਾ ਸਿਰਫ, ਇਹ ਤਾਂ ਮੇਰੇ ਕੋਲੇ ਫੋਟੋ ਸੀ ਉਹਦੀ, ਨਾਲ ਵੀਡੀਓ ਸੀ, ਮੈਂ ਡਿਲੀਟ ਕੀਤਾ, ਮੈਂ ਕਿਹਾ ਬੱਚੇ ਨਾ ਵੇਖ ਲੈਣ। ਕੀ ਹੋਇਆ ਉੱਥੇ? ਤੇਜ਼ਾਬ ਪਾਏ ਵਾਲੀਆਂ ਫੋਟੋਆਂ ਨੇ। ਇਹਨਾਂ ਦੇ ਇੱਕ ਪਿੰਡ ਆ, ਮੁੰਡਾ ਕੰਮ ਕਰਦਾ ਰਹਿੰਦਾ, ਕੁੰਬੜਾ ਹੀ ਸੀਗਾ, 3 ਰਾਸ਼ਨ ਕਾਰਡ ਉਹਦੇ, ਆ ਸੌਰੀ ਆਧਾਰ ਕਾਰਡ, ਇੱਕ ਮੋਹਾਲੀ, ਇੱਕ ਚੰਡੀਗੜ੍ਹ, ਇੱਕ ਯੂਪੀ ਦਾ, ਇੱਕੋ ਬੰਦੇ ਦੇ। ਹੁਣ ਮੈਨੂੰ ਦੱਸੋ ਇਹਦਾ ਕੀ ਮਤਲਬ ਹੈ ਵੀ ਇਹ ਕਾਹਦੇ ਲਈ ਬਣਾਏ ਨੇ? ਇਹਨਾਂ ਦੇ ਬਣਾਏ ਨੇ, ਇਹਨਾਂ ਦੇ ਬਣਾਏ ਨੇ, ਮੇਰੇ ਬਣਾਏ ਨੇ ਜਾਂ ਇਹਨਾਂ ਦੇ ਬਣਾਏ ਨੇ? ਆ ਈਸ਼ਵਰੀ ਤਾਂ ਬਣਾ ਵੀ ਸਕਦੇ ਆ, ਕੀ ਇਹਨਾਂ ਨੇ ਬਣਾਏ ਨੇ? ਨਹੀਂ। ਇਹਦਾ ਮਤਲਬ ਤੁਹਾਡੀ ਅਟੈਂਸ਼ਨ ਗਲਤ ਹੈ, ਤੁਸੀਂ ਕੁਝ ਕਰਨਾ ਚਾਹੁੰਦੇ ਹੋ। ਕੀ ਇਹ ਪ੍ਰਸ਼ਾਸਨ ਨੂੰ ਨਹੀਂ ਦਿਸ ਰਿਹਾ?
ਦੱਸੋ।
ਇਹ ਵੀ ਹੋ ਸਕਦਾ ਹੈ, ਇੱਕ ਇਹ ਵੀ ਕਹਿ ਦਿੰਦੇ ਨੇ ਕਿ ਸਾਈਬਰ ਦਾ ਬੜਾ ਚੱਲ ਰਿਹਾ, ਕਈ ਆਪ ਦੇ ਹਿਸਾਬ ਨਾਲ ਆਨਲਾਈਨ ਚੇਂਜ ਕਰ ਲੈਂਦੇ ਆ, ਕਈ ਥਾਵਾਂ ਦੇ ਉੱਤੇ ਇਹ ਚੀਜ਼ਾਂ ਹੋਈਆਂ ਨੇ। ਕੀ ਲੱਗਦਾ ਕਿ ਉਹ ਆਪ ਹੀ ਕਿਸੇ ਤਰੀਕੇ ਨਾਲ ਜਾ ਕੇ
ਆ ਦੋ PCR ਮੇਰੇ ਘਰ ਦੇ ਬਾਹਰ ਭੇਜਤੀਆਂ, ਉੱਥੇ ਲੱਖੇ ਦੇ ਘਰ ਨੂੰ ਘੇਰੀ ਖੜੇ ਆ। ਕੋਈ ਬੰਦਾ ਮਾੜਾ ਜਿਹਾ ਕੁਛ ਇੱਥੇ ਕੰਮ ਕਰ ਲੇ, ਸਾਰੇ ਜਣੇ ਜੁੱਪਣ ਆ ਜਾਂਦੇ ਆ ਉਹਨੂੰ। ਇਹਨਾਂ ਨੂੰ ਨਹੀਂ ਦੀਦਾ ਕਿ ਇੰਨੀ ਫੋਰਸ ਕਾਹਦੇ ਲਈ ਹੈ, ਇਹ ਸਰਕਾਰ ਕਾਹਦੇ ਲਈ ਬਣਾਈ ਅਸੀਂ? ਇਹਨਾਂ ਨੇ ਸਾਰਿਆਂ ਨੇ ਵੋਟਾਂ, ਅਸੀਂ ਵੋਟਾਂ ਕਿਉਂ ਪਾਈਆਂ ਯਾਰ? ਇਹਨਾਂ ਦਾ ਕੰਮ ਨਹੀਂ ਗਾ ਇਹ। ਮੈਨੂੰ ਸੀਰੀਅਸਲੀ ਤਾਜੁਬ ਹੁੰਦਾ। ਮੈਂ ਅੱਜ ਵੀ ਵੇਖ ਰਿਹਾ ਸੀ, ਬਹੁਤ ਸਾਰੇ ਪਾਰਟੀਆਂ ਦੇ ਬੰਦੇ ਆਏ ਹੋਏ ਸੀਗੇ, ਹੁਣ ਦੇ MLA ਵੀ, ਪਹਿਲਾਂ ਵਾਲੇ ਦੇ ਰਿਪਰੈਜ਼ੈਂਟੇਟਿਵ ਵੀ। ਤੁਸੀਂ ਉਦੋਂ ਕਿਉਂ ਨਹੀਂ ਆਉਂਦੇ? ਇੱਕ ਤਾਂ ਜਦੋਂ ਘਟਤ ਹੋ ਜੇ, ਜਾਂ ਉਸ ਤੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕਰਦੇ ਜਿਹਦੇ ਨਾਲ ਇਹ ਹੋਵੇ ਨਾ? ਉਸ ਦਿਨ ਇਸ਼ ਬੈਠਾ ਸੀਗੇ ਤੇ ਮੈਥੋਂ ਹੀ ਪਹਿਲਾਂ ਸੀ, ਬਾਬਾ ਜੀ ਸੀ ਉੱਥੇ, ਸਾਰੀਆਂ ਫੌਜਾਂ ਹੋਰ ਸੀ, ਅਸੀਂ ਉੱਥੇ ਬੈਠੇ ਆ। ਬੰਦੇ ਪਤਾ ਰਾਤ ਨੂੰ ਕਿੰਨੇ ਕਿੰਨੇ ਹੁੰਦੇ ਸੀ? 20 ਤੋਂ 30 ਪਰਿਵਾਰ ਉਹਦੇ ਵਿੱਚ ਸ਼ਾਮਲ ਸੀ। ਉਹ ਯਾਰ, ਜਿਹੜੀ ਚੀਜ਼ ਦਾ ਤੁਸੀਂ ਦਿਖਾਵਾ ਕਰਦੇ ਹੋ, ਇਹਨੂੰ ਇੰਪਲੀਮੈਂਟ ਕਰ ਲਓ। ਜਿੰਨੀ ਫੋਰਸ ਸਾਡੇ ਘਰਾਂ ਦੇ ਆਸੇ-ਪਾਸੇ ਲਾਉਣੇ ਹੋ ਜਾਂ ਪ੍ਰਸ਼ਾਸਨ ਲਈ ਲਾ ਰੱਖੀ ਹੈ, ਇਹਦਾ ਤੁਸੀਂ ਕਾਨੂੰਨ ਦਾ ਪਾਲਣਾ ਕਰ ਲਓ। ਜਿਹੜੀ ਵੈਰੀਫਿਕੇਸ਼ਨ ਅਸੀਂ ਕਹੀ ਸੀ, ਹੁਣ ਇਹਨਾਂ ਪਿੰਡਾਂ 'ਚ ਕਰ ਰਹੇ, ਪਹਿਲਾਂ ਕਿਉਂ ਨਹੀਂ ਹੋ ਰਹੀ ਸੀ ਇਹ? ਇਹਦਾ ਮਤਲਬ ਤੁਸੀਂ ਸੁੱਤੇ ਪਏ ਸੀ ਪਹਿਲਾਂ। ਪਹਿਲਾਂ ਕਿੱਥੇ ਸੀ ਤੁਹਾਡੀ ਐਡਮਿਨਿਸਟ੍ਰੇਸ਼ਨ? ਕਿਉਂ ਨਹੀਂ ਕੀਤਾ ਇਹ? ਅਸੀਂ ਇੱਕ ਜ਼ਿੰਮੇਵਾਰੀ ਨਾਲ ਅੱਜ ਵੀ ਪਿੱਛੇ ਖੜ ਕੇ ਸਾਰਾ ਕੁਝ ਹੁੰਦਾ ਵੇਖਿਆ। ਅਸੀਂ ਕੋਈ ਬੱਚੇ ਦੀ ਲਾਸ਼ ਤੇ ਕੁਝ ਨਹੀਂ ਕਰਨਾ ਚਾਹੁੰਦੇ ਇਹੋ ਜਿਹਾ, ਪਰ ਇਹ ਸਾਡੀ ਡਿਮਾਂਡ ਹੈ। ਇੱਕ ਮਹੀਨੇ ਦੇ ਅੰਦਰ ਉਦਣ ਸਾਰਿਆਂ ਦੇ ਵਿੱਚ ਖੜਿਆਂ ਦੇ ਜੋ ਰਿਪਰੈਜ਼ੈਂਟੇਟਿਵ ਸੀ ਐਡਮਿਨਿਸਟ੍ਰੇਸ਼ਨ ਦੇ, SDM madam, ਉਹਨਾਂ ਨੇ ਕਿਹਾ ਸੀ ਇੱਕ ਮਹੀਨੇ 'ਚ ਅਸੀਂ ਦੱਸ ਦਿਆਂਗੇ ਕੀ ਹੈ, ਕਿਉਂਕਿ ਉਹਨਾਂ ਨੇ ਕਿਹਾ ਇਹ ਨੀਤੀਗਤ ਫੈਸਲੇ ਨੇ। ਮੈਨੂੰ ਇੱਕ ਦੱਸੋ, ਜੇ ਨੀਤੀਗਤ ਫੈਸਲੇ ਜਾਂ ਇਲੈਕਸ਼ਨ ਕਮਿਸ਼ਨ ਦੇ ਕਰਨ ਵਾਲਾ ਕੰਮ ਹੈ ਜਾਂ ਇਹ ਸੈਂਟਰ ਦੇ ਕਰਨ ਵਾਲਾ ਕੰਮ ਹੈ, ਆ ਸਾਡੀ ਗਵਰਨਮੈਂਟ ਇੱਕ ਰਿਕਮੈਂਡੇਸ਼ਨ ਨਹੀਂ ਭੇਜ ਸਕਦੀ ਉਹਨਾਂ ਨੂੰ ਲਿਖ ਕੇ? ਆ ਜਿਹੜੇ ਦੋ ਦੋ ਤਿੰਨ ਤਿੰਨ ਆਧਾਰ ਕਾਰਡਾਂ ਵਾਲੇ ਫਿਰਦੇ ਨੇ, ਇਹਨਾਂ ਨੂੰ ਅਰੈਸਟ ਨਹੀਂ ਕਰ ਸਕਦੀ? ਕਿਉਂ ਨਹੀਂ ਕਰ ਰਹੇ ਵੀ ਇਹ? ਕਿ ਵੋਟਾਂ ਹੈ?
ਬਿਲਕੁਲ ਬਿਲਕੁਲ, ਇਹ ਜਿਸ ਤਰੀਕੇ ਨਾਲ ਬਾਬਾ ਜੀ ਵੀ ਦੱਸ ਰਹੇ ਸੀਗੇ ਕਿ ਇੱਕ ਇੱਕ ਘਰ ਦੇ ਵਿੱਚ 25-25 ਵੋਟਾਂ ਬਣੀਆਂ ਹੋਈਆਂ ਨੇ, ਇਹ ਡਾਟਾ ਵੀ ਇਕੱਠਾ ਕਰ ਰਹੇ ਨੇ। ਨਿਆਂ ਗਰਾਊਂਡ ਦਾ ਡਾਟਾ ਹੈ ਮੋਹਾਲੀ ਦੇ ਵਿੱਚ, ਜਿਵੇਂ ਜਿਸ ਤਰੀਕੇ ਦੇ ਨਾਲ ਕੁੰਬੜਾਂ ਦੇ ਵਿੱਚ ਹੋਇਆ, ਜਗਤਪੁਰੇ ਦੇ ਵਿੱਚ ਹੋਇਆ, ਉੱਥੇ ਵੀ ਘਰਾਂ ਦੇ ਵਿੱਚ ਇਸ ਤਰੀਕੇ ਨਾਲ ਵੋਟਾਂ ਸੀ।
ਹਰ ਪਿੰਡ 'ਚ ਐ ਹੋ ਰਿਹਾ। ਆ ਜਗਤਪੁਰੇ ਵਾਲਾ ਮੁੰਡਾ ਇੱਥੇ ਖੜਾ ਸੀ, ਆਈ ਸ਼ੇਰਾ, ਇਹਨਾਂ ਦੇ ਜੋ 6500 ਵੋਟ ਬਣਾ ਰਹੇ ਸੀ, ਉਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਡਾਟਾਜ਼ ਇਕੱਠੇ ਕੀਤੇ ਨੇ। ਉਹਨਾਂ ਨੂੰ ਫੜਨ ਦੀ ਬਜਾਏ ਕੰਮ ਪਤਾ ਕੀ ਹੋ ਰਿਹਾ ਕਿ ਇਹ ਨਾ ਬੋਲਣ ਅੱਗੇ, ਕੁੰਬੜਾਂ ਵਾਲੇ ਨਾ ਬੋਲਣ ਅੱਗੇ, ਕੋਈ ਇਹਨਾਂ ਨੂੰ ਕਾਬੂ। ਓਏ ਸਹੁਰਿਓ, ਇਹਨਾਂ ਨੂੰ ਜੋ ਕਾਬੂ ਕਰਦੇ ਦੀ ਬਜਾਏ ਉਹਨਾਂ ਨੂੰ ਕਾਬੂ ਕਰੋ ਜੋ ਗਲਤ ਕਰ ਰਹੇ ਨੇ ਜਾਂ ਅੱਗੇ ਕਰ ਸਕਦੇ ਨੇ। ਉਹਨਾਂ ਨੂੰ ਕਿਉਂ ਨਹੀਂ ਕਰਦੇ? ਕਦੋਂ ਕਰੂੰਗੇ? ਜਦੋਂ ਪੂਰੇ ਅੱਗ ਲੱਗ ਜੇ। ਹੁਣੇ ਜੇ ਇੱਕ ਬੰਦੇ ਨੇ ਸਾਡਾ ਵਿਰੋਧ ਕਰਦਿਆਂ ਹੋਇਆਂ ਲਿਖਿਆ ਕਿ 35 ਤੋਂ 40 ਲੱਖ ਹੀ ਬੰਦੇ ਨੇ ਪ੍ਰਵਾਸੀ ਪੰਜਾਬ 'ਚ, ਕਿੰਨੇ ਕੁ ਨੇ? ਹੁਣ ਮੈਨੂੰ ਆਪ ਦੱਸੋ, 3 ਕਰੋੜ ਦੀ ਲਗਭਗ ਪਾਪੂਲੇਸ਼ਨ ਹੈ, ਮਾਈਨਸ ਔਰ ਪਲੱਸ, 40 ਲੱਖ ਬੰਦੇ ਪ੍ਰਵਾਸੀ ਨੇ ਤੇ ਹਜੇ ਕਿੰਨੇ ਕੁ ਨੇ ਆਂਦੇ ਆ?
ਜੇ ਤੁਸੀਂ ਸਾਰੇ ਪੰਜਾਬ ਦੇ ਇਨਕਲੂਡਿੰਗ ਕੈਨੇਡਾ, ਅਮਰੀਕਾ, ਇੰਗਲੈਂਡ, ਸਾਰੇ ਪੰਜਾਬੀ ਗਿਣ ਲਓ, ਸਾਰੀ ਦੁਨੀਆ 'ਚ ਇੰਨੇ ਨਹੀਂ ਗੇ ਜਿੰਨੇ ਇਕੱਲੇ ਸਾਡੇ ਪੰਜਾਬ 'ਚ ਪ੍ਰਵਾਸੀ ਨੇ। ਇਹਦਾ ਕੀ ਮਤਲਬ ਹੈ ਵੀ? ਕੀ ਇਹਦਾ ਮਤਲਬ ਹੈ? ਤੁਸੀਂ ਦੱਸਿਓ ਜੇ ਕੋਈ ਦੱਸਣਾ ਚਾਹੁੰਦੇ ਤਾਂ। ਇਹ ਦੱਸਿਓ ਜੀ ਜੋ ਵੀ।
ਜਦੋਂ ਇੱਥੇ ਧਰਨਾ ਚੱਕਿਆ ਗਿਆ, ਜਦੋਂ ਮੁੰਡੇ ਦਾ ਸੰਸਕਾਰ ਕੀਤਾ ਗਿਆ ਪਹਿਲਾਂ, ਉਸ ਤੋਂ ਬਾਅਦ ਸ਼ਾਇਦ ਆਪ ਜੀ ਕੋਲ ਖਬਰ ਪਹੁੰਚੀ ਹੋਵੇ ਨਾ ਪਹੁੰਚੀ ਹੋਵੇ, ਇੱਕ ਪਤਾ ਨਹੀਂ ਕੌਣ ਸਿਆਸੀ ਲੀਡਰ ਹੈ ਕੌਣ ਹੈ, ਸਾਡੇ ਕੋਲ ਵੀਡੀਓ ਪਈ ਆ, ਅਸੀਂ ਦਿਖਾ ਦਿੰਨੇ ਹਾਂ। ਸਪੈਸ਼ਲ ਉਹਨਾਂ ਨੇ ਸਾਡੀ ਤੜ ਚੈੱਕ ਕਰਨ ਵਾਸਤੇ ਸਾਡੀ ਕਿ ਵੀ ਕਿੰਨੀ ਕੁ ਤੜ ਆ, ਪ੍ਰਵਾਸੀਆਂ ਨੂੰ ਕਹਿ ਕੇ ਰੈਲੀ ਕਢਾਈ ਆ ਉਹਨਾਂ ਨੇ ਕਿ 18 ਤਰੀਕ ਨੂੰ ਅਸੀਂ ਰੈਲੀ ਕੱਢਣੀ ਆ, ਸਾਰੇ ਪ੍ਰਵਾਸੀ ਜਿੰਨੇ ਜੇ ਕਹਿੰਦੇ ਹੋ ਅਸੀਂ ਵੀਡੀਓ ਦਿਖਾ ਦਿੰਨੇ ਆ।
ਇਹ ਕਿੱਥੇ? ਇੱਥੇ ਮੋਹਾਲੀ ਦੇ ਵਿੱਚ?
ਨਹੀਂ, ਮੋਹਾਲੀ ਦੇ ਵਿੱਚ ਨਹੀਂ ਜੀ, ਇਹ ਰੋਪੜ ਦੇ ਕੋਲ ਪਿੰਡ ਆ, ਉੱਥੇ ਸਾਡੀ ਤੜ ਚੈੱਕ ਕਰਨ ਨੂੰ ਕਹਿੰਦੇ ਕਿ ਵੀ ਪ੍ਰਵਾਸੀ ਜਿੰਨੇ ਹੈਗੇ ਆ ਉਹਨਾਂ ਕਰਕੇ ਪੰਜਾਬ ਚੱਲਦਾ। ਤੇ ਅਸੀਂ ਉਹਦੀ ਦੇਖੀਏ ਕਿ ਉਹਨਾਂ ਨੇ ਅਪੀਲ ਕੀਤੀ ਆ ਕਿ ਸਾਰੇ ਜਿੰਨੇ ਵੀ ਹੈਗੇ ਆ ਅਸੀਂ ਮਿਲ ਕੇ ਰੈਲੀ ਕੱਢੀਏ ਤੇ ਇਹਨਾਂ ਨੂੰ ਦੱਸੀਏ ਕਿ ਇਹੋ ਜਿਹੇ ਪ੍ਰਵਾਸੀ ਇੱਥੇ ਹੈਗੇ ਆ।
ਤੁਸੀਂ ਕੱਢ ਲਓ, ਆਰਾਮ ਨਾਲ ਕੱਢ ਲਓ। ਹੁਣ ਮੈਨੂੰ ਇਹ ਦੱਸੋ, ਜੇ 35 ਤੋਂ 40 ਲੱਖ ਨੇ ਇਹ ਆ ਐਂ ਕਹਿ ਰਹੇ ਨੇ, ਤੇ ਇੱਕ ਪਾਸੇ ਉੱਤੇ ਸਾਨੂੰ ਕਿਹਾ ਕਿ 3 ਤਰੀਕ ਨੂੰ ਜਿਹੜਾ ਕਾਲਾ ਪਾਣੀ ਬੰਦ ਕਰਾਉਂਗੇ, 1 ਲੱਖ ਪ੍ਰਵਾਸੀ ਸਾਹਮਣੇ ਠੱਲ ਦਿਆਂਗੇ। ਜੇ ਹੁਣ ਇਹ ਹੋ ਰਿਹਾ ਤੇ ਜੇ ਅਸੀਂ 4-5 ਸਾਲ ਹੋਰ ਚੁੱਪ ਰਹੇ ਤਾਂ ਫੇਰ ਕੀ ਹੋਊਗਾ? ਫੇਰ ਕੀ ਹੋਊਗਾ ਸਾਡੇ ਨਾਲ? ਕੀ ਇਹਦਾ ਕੁਝ ਕੀਤਾ ਜਾਊਗਾ? ਜਾਂ ਇਹ ਸਾਡੇ ਜਿੰਨੇ ਸਿਆਸੀ ਲੀਡਰ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਕਿੰਨੇ ਲੀਡਰਾਂ ਦੇ ਫੋਨ ਆਏ ਨੇ। ਆਹ ਸੁਣੋ ਗੱਲ ਜ਼ਰਾ,
ਸਾਰੇ ਸਾਥੀਆਂ ਨੂੰ ਭਾਰਤ ਮਾਤਾ ਕੀ ਜੈ।
ਉਧਰ ਵਿਖਾ ਦਿਓ।
ਨੋਟ ਕਰਿਓ, ਕੱਲ ਮਿਤੀ 18/11, 18/11/2024 ਚੱਬੇਵਾਲ ਦੇ ਵਿੱਚ ਭਾਮ ਮੰਡਲ ਦੇ ਸਾਰੇ ਪ੍ਰਵਾਸੀਆਂ ਨੂੰ, ਭਾਮ ਮੰਡਲ ਦੇ ਜਿੰਨੇ ਵੀ ਬੂਥ ਹੈ, ਬੂਥ ਦੀ ਟੀਮ, ਸ਼ਕਤੀ ਕੇਂਦਰ ਔਰ ਸਾਰੇ ਪ੍ਰਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਕੱਲ 18/11 ਨੂੰ ਇੱਕ ਬਾਈਕ ਰੈਲੀ ਹੈ ਜਿਹੜੀ ਉਹ ਕੱਢੀ ਜਾਏਗੀ ਭਾਮ ਮੰਡਲ ਦੇ ਜਿਹੜਾ ਸਾਡਾ ਆਫਿਸ ਹੈ ਭਾਮ ਪਿੰਡ ਦੇ ਵਿੱਚ। ਕੱਲ 12 ਵਜੇ ਤੁਸੀਂ ਸਾਰਿਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣਾ ਹੈ।
ਇਹ ਕੌਣ ਹੈ?
ਔਰ ਖਾਸ ਕਰਕੇ ਮੈਂ ਸਾਰੇ ਜਿੰਨੇ ਵੀ ਪ੍ਰਵਾਸ ਕਰ ਰਹੇ ਆਪਣੇ ਸਾਰੇ ਸਾਥੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਆਪਣੇ ਬੂਥ ਦੇ ਜਿਹੜੇ ਅਧਿਅਕਸ਼ ਹੈ, ਆਪਣੇ ਆਪਣੇ ਸ਼ਕਤੀ ਕੇਂਦਰ ਹੈ, ਉਹਨਾਂ ਦੇ ਨਾਲ
ਹੁਣ ਆ ਲੈਂਦੇ ਬਸ ਠੀਕ ਹੈ, ਇਹਨੂੰ ਇੰਨਾ ਲੱਗ ਗਿਆ ਪਤਾ।
ਇਹ ਸੁਸ਼ੀਲ ਰਿੰਕੂ ਜੀ ਨੇ, ਇਹ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਫਿਰ ਆਮ ਆਦਮੀ ਪਾਰਟੀ, ਹੁਣ ਬੀਜੇਪੀ ਦੇ ਵਿੱਚ ਨੇ।
ਇਹ ਕੌਣ ਹੈ? ਇਹ
ਇਹ
ਆ ਤੁਹਾਡੇ ਸਾਹਮਣੇ ਆ,
ਇਹਨਾਂ ਦਾ ਨਾਂ ਕੀ ਹੈ?
ਸੁਸ਼ੀਲ ਰਿੰਕੂ।
ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਹੁਣ ਕਿ ਕੀ ਕੁਝ ਹੋ ਰਿਹਾ ਇੱਥੇ। ਸਾਡੇ ਵਾਲੇ ਤਾਂ ਤੁਰ ਗਏ ਤੇ ਉਸ ਤੋਂ ਬਾਵਜੂਦ ਵੀ ਇਹ ਕੀ ਜੇ ਹੁਣ ਵੀ ਆਪਾਂ ਇਹਨੂੰ ਕੀ ਕਹਿ ਸਕਦੇ ਹਾਂ ਕਿ ਸਾਡੀ ਤੜ ਦੇਖ ਰਹੇ ਨੇ ਕਿ ਵੀ ਕਿੰਨੇ ਕੁ ਤੜ ਆ ਇਹਨਾਂ ਦੇ ਵਿੱਚ, ਕੀ ਕਿੰਨਾ ਕੁ ਕਰ ਸਕਦੇ ਨੇ ਕਿੰਨਾ ਕੁ ਨਹੀਂ।
ਜਲੰਧਰ ਵਾਲਾ ਨਾ
ਦੂਜਾ ਮੈਂ ਹੁਣ ਫੇਰ ਦੱਸਿਆ, ਠੀਕ ਹੈ ਨਾ ਜੀ।
ਤੁਹਾਡੀ ਨਹੀਂ, ਪੰਜਾਬ ਵਾਲਿਆਂ ਦੀ ਵੇਖ ਰਹੇ ਨੇ।
ਦੂਜਾ ਇਹ ਆਪਣਾ ਫਤਿਹਗੜ੍ਹ ਸਾਹਿਬ ਕੱਲ, ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਕੱਲ ਫੇਰ ਦੁਬਾਰਾ ਮਹਾਕਾਲ ਸਿੰਘ ਜੀ ਤੇ ਹਮਲਾ ਹੋਇਆ। ਮਹਾਕਾਲ ਸਿੰਘ, ਜੇ ਮੈਂ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਦੱਸਦਾ, ਸ਼ਾਇਦ ਕਈਆਂ ਨੂੰ ਨਾ ਪਤਾ ਹੋਵੇ, ਮਹਾਕਾਲ ਸਿੰਘ ਉਹਨਾਂ ਨੂੰ ਉਹ ਦਰਜਾ ਪ੍ਰਾਪਤ ਹੁੰਦਾ ਕਿ ਵੀ ਜਿਹੜੇ ਕਿ ਆਪਾਂ ਆਮ ਜਿਵੇਂ ਸਿੱਧੇ ਪੈ ਜਾਂਦੇ, ਉਹ ਸਿੱਧੇ ਤੱਕ ਨਹੀਂ ਪੈ ਸਕਦੇ, ਉਹਨਾਂ ਨੂੰ ਰੱਬ ਦਾ ਦਰਜਾ ਪ੍ਰਾਪਤ ਆ। ਅੱਜ ਸਾਡੇ ਰੱਬ ਤੇ ਸਾਡੀ ਜਿਉਂਦੇ ਜੀ ਰੱਬ ਦੇ ਉੱਤੇ ਸਾਡੀ ਅੱਖਾਂ ਦੇ ਸਾਹਮਣੇ ਵਾਰ ਹੋ ਰਹੇ ਆ। ਹੁਣ ਵੀ ਜੇ ਅਸੀਂ ਸੁੱਤੇ ਰਹਿ ਗਏ ਤੇ ਬਸ ਫਿਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਬਸ ਗਿਆ ਸਮਝੋ।
ਇਹ ਪਤਾ ਕੌਣ ਹੈ ਬਾਬਾ ਜੀ? ਇਹ ਬੰਦਾ ਪਤਾ ਕੌਣ ਹੈ?
ਹਾਂਜੀ ਹਾਂਜੀ।
ਹੁਣੇ ਮੈਨੂੰ ਦੱਸਿਆ ਇਹ ਬੰਦਾ, ਮੈਂ ਵੀ ਕਿਹਾ ਮੈਂ ਵੇਖਿਆ ਹੋਇਆ, ਇਹ ਬੰਦਾ MP ਦੇ ਇਲੈਕਸ਼ਨ ਲੜਿਆ ਪਹਿਲਾਂ।
ਹਾਂ ਜੀ। ਅੱਛਾ ਜੀ। ਜੀ
ਇਹ ਪਹਿਲਾਂ ਕਾਂਗਰਸ 'ਚ ਸੀ, ਫਿਰ ਇਹ ਆਪ 'ਚ ਸੀ, ਫਿਰ ਇਹ ਹੁਣ BJP 'ਚ ਗਿਆ।
ਜੀ।
ਹੁਣ ਤੁਸੀਂ ਮੈਨੂੰ ਇਹ ਦੱਸੋ, ਇਹ ਹੈ ਪੋਲੀਟੀਕਲ ਚਿਹਰਾ। ਜੇ ਇਹੋ ਜਿਹੇ ਪੋਲੀਟੀਕਲ ਲੋਕ ਇਹੋ ਜਿਹੀਆਂ ਗੱਲਾਂ ਕਰਨਗੇ ਤਾਂ ਫਿਰ ਯਾਰ ਇਹਨਾਂ ਨਾਲ ਵਿਚਾਰਿਆਂ ਨਾਲ ਤਾਂ ਹੋਊਗਾ ਨਾ। ਇਹ ਜੋ ਅੱਜ ਘਟਨਾ ਹੋਈ, ਜਿਹੜਾ ਬੱਚਾ ਵਿਚਾਰਾ ਚੜ੍ਹਾਈ ਕਰ ਗਿਆ, ਉਹਦੇ ਫਾਦਰ ਨੇ, ਮੇਰੀ ਇਹਨਾਂ ਨਾਲ ਗੱਲ ਹੋਈ ਸੀਗੀ।
ਉਹਦੇ ਫਾਦਰ।
ਜਦੋਂ ਮੈਂ ਇਹਨਾਂ ਨੂੰ ਪੁੱਛਿਆ ਸੀ ਤਾਂ ਮੈਨੂੰ ਇਹ ਆਂਦੇ ਜੀ ਬਾਕੀ ਤਾਂ ਚਲੋ ਠੀਕ ਹੈ, ਹੋਣਾ ਹੀ ਸੀਗਾ, ਪਰ ਕਮ ਸੇ ਕਮ ਉਹਨਾਂ ਬੰਦਿਆਂ ਨੂੰ ਫਾਂਸੀ ਤਾਂ ਦਿੱਤੀ ਜਾਵੇ। ਤੁਸੀਂ ਆਪਦੇ ਮੂੰਹੋਂ ਕਹਿ ਦਿਓ ਜੋ ਮੈਨੂੰ ਕਿਹਾ ਸੀ ਫੋਨ ਤੇ, ਦੱਸ ਦਿਓ, ਦੱਸ ਦਿਓ।
ਕਿਹਾ ਤਾਂ ਜੀ, ਕਿਹਾ ਤਾ ਜੀ, ਮੈਂ ਆਪੇ ਕਿਹਾ ਤਾ ਜੀ ਵੀ ਮੇਰੇ ਬੱਚਿਆਂ ਨਾਲ ਜੋ ਹੋਈ ਜੀ, ਇਹੀ ਮੇਰੇ ਬੱਚਿਆਂ ਨੂੰ ਜੋ ਸਜ਼ਾ ਮਿਲੀ ਹੈ, ਚਾਕੂ ਮਾਰਿਆ ਜੀ, ਇਹਨਾਂ ਬੱਚਿਆਂ ਵਾਸਤੇ ਤਾਂ ਮੈਂ ਫਾਂਸੀ ਮੰਗਦਾ ਜੀ, ਵੀ ਇਹਨਾਂ ਨੂੰ ਫਾਂਸੀ ਮਿਲਣੀ ਚਾਹੀਦੀ, ਅੱਗੇ ਨੂੰ ਹੋਰ ਕਿਸੇ ਦੇ ਗੁਨਾਹ ਨਾ ਕਰੇ।
ਆ ਬੋਲ ਲੈਣ।
ਹਾਂਜੀ।
ਹੁਣ ਦੱਸੋ ਕੀ ਇਹ ਹੋਰ ਦਾ ਕਿਸੇ ਦਾ ਇੰਤਜ਼ਾਰ ਹੋਊਗਾ? ਹੈ ਕਿਸੇ ਹੋਰ ਬੱਚੇ ਦਾ ਹੀ ਇੰਤਜ਼ਾਰ ਹੋਊਗਾ ਫੇਰ ਕਰਨਗੇ, ਜਾਂ ਇਹੋ ਜਿਹੇ ਲੀਡਰ ਜੋ ਜ਼ਹਿਰ ਲੈ ਕੇ ਆ ਰਹੇ ਨੇ ਇਹੋ ਜਿਹੀਆਂ ਗੱਲਾਂ ਹੋਣ? ਮੈਨੂੰ ਦੱਸੋ ਸਹੀ, ਪ੍ਰਵਾਸੀਆਂ ਦੀ ਰੈਲੀ ਕਿਉਂ? ਵਜ੍ਹਾ ਕੀ ਹੈ? ਕਿ ਵੋਟ ਪੱਕੀ ਕਰਨੀ ਹੈ? ਪਤਾ ਨਹੀਂ 25 ਲੀਡਰ ਮੈਨੂੰ ਫੋਨ ਕਰਕੇ ਕਹਿ ਚੁੱਕੇ ਨੇ ਬਾਈ ਜੀ ਇਹ ਮੁੱਦਾ ਨਾ ਚੱਕੋ। ਕਿਉਂ ਨਾ ਚੱਕੀਏ ਭਾਈ? ਕੀ ਇਹ ਪੰਜਾਬ ਦੇ ਵਿਰੁੱਧ ਨਹੀਂ ਜਾ ਰਿਹਾ? ਇਹ ਸਾਡੀ ਡੈਮੋਗ੍ਰਾਫੀ ਦੇ ਵਿਰੁੱਧ ਨਹੀਂ ਜਾ ਰਿਹਾ? ਸਾਡੇ ਕਲਚਰ ਦੇ, ਸਾਡੀ ਲੈਂਗੁਏਜ ਦੇ, ਸਾਡੀ ਸੁਰੱਖਿਆ ਦੇ ਵਿਰੁੱਧ ਨਹੀਂ ਜਾ ਰਿਹਾ?
ਬਈ ਇਹ 18/11 ਉਹਨਾਂ ਨੇ ਕਿਹਾ, ਇਹ ਰੈਲੀ ਤਾਂ ਹੋ ਚੁੱਕੀ ਹੈ, ਕਿ ਰੈਲੀ ਕੱਢ ਚੁੱਕੇ ਨੇ?
ਨਹੀਂ ਨਹੀਂ ਜਗਸੀਰ ਭਾਈ ਸੁਣੋ, ਇਹ ਇਦਾਂ ਨਹੀਂ ਹੈਗਾ।
ਸੁਣੋ
ਇਹ ਭਾਜੀ ਦੀ ਗੱਲ ਇੱਕਦਮ ਸਹੀ ਹੈ। ਇਹਦਾ ਮੁੱਢ ਕਿੱਥੇ ਬਣਦਾ ਆ? ਹੁਣ ਇਹ ਸਾਰਿਆਂ ਨੂੰ ਆਪਾਂ ਨੂੰ ਸੋਚਣਾ ਪੈਣਾ ਇੱਥੇ ਜਿੰਨੇ ਵੀ ਖੜੇ ਆ। ਜੋ ਇਹਨਾਂ ਨੇ ਕਿਹਾ ਇੱਕਦਮ ਸਹੀ ਹੈ ਕਿ ਇਹਦਾ ਮੁੱਢ ਕਿੱਥੇ ਆ। ਮੁੱਢ ਇੱਥੇ ਹੈ ਕਿ ਇਹਨਾਂ ਦੀ ਵੋਟਾਂ ਜ਼ਿਆਦੀਆਂ ਨੇ। ਉਹਨੂੰ ਕੀ ਲੋੜ ਪੈ ਗਈ ਪ੍ਰਵਾਸੀਆਂ ਦੀ ਰੈਲੀ ਕੱਢਣ ਨੂੰ? ਕਿਉਂਕਿ ਲੁਧਿਆਣੇ ਆਪਣੇ ਨਾਲੋਂ ਵੱਧ ਪ੍ਰਵਾਸੀ ਨੇ। ਇਹੀ ਮੋਹਾਲੀ ਦਾ ਹਾਲ ਹੋ ਰਿਹਾ। ਮੋਹਾਲੀ ਦੇ ਵਿੱਚ ਜਗਤਪੁਰਾ ਹੋ ਗਿਆ, ਮੋਹਾਲੀ ਦੇ ਵਿੱਚ ਕੁੰਬੜਾ ਹੋ ਗਿਆ, ਮੋਹਾਲੀ ਦੇ ਵਿੱਚ ਹੋਰ ਕਈ ਨੇ, ਇਹਨਾਂ ਦੀ ਵੋਟਾਂ ਬਣਾ ਰਹੇ ਨੇ ਲੀਡਰ। ਹੁਣ ਇੱਥੋਂ ਦੇ ਜਿਹੜੇ ਫਿਰ ਉਹ ਆ ਜਾਂਦਾ ਕਿ ਸ਼ਮਸ਼ਾਨ ਘਾਟ ਖੜੇ ਹੋ ਕੇ ਸਿਆਸਤ ਕਰਦੇ ਆ, ਪਰ ਜਿਹੜੇ ਇੱਥੋਂ ਦੇ ਆਮ ਲੋਕਲ ਪੋਲੀਟੀਸ਼ੀਅਨ ਨੇ, ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਪ੍ਰਵਾਸੀਆਂ ਦਾ ਸਰਪੰਚ ਬਣਨਾ ਚਾਹੀਦਾ। ਹੁਣ ਕਿਉਂ ਕਿਹਾ ਉਹ? ਕਿਉਂਕਿ ਉਹਨਾਂ ਦੀ ਵੋਟ ਜ਼ਿਆਦਾ ਆ। ਹੁਣ ਤੁਸੀਂ ਇਹ ਸਾਡੇ ਵਾਸਤੇ ਸੋਚਣ ਦੀ ਗੱਲ ਹੈ ਕਿ ਜੇ ਇਹਨਾਂ ਨੂੰ ਨਾ ਰੋਕਿਆ, ਸਰਪੰਚ ਵੀ ਇਹਨਾਂ ਦੇ ਹੋਣਗੇ, MLA ਵੀ ਇਹਨਾਂ ਦੇ ਹੋਣਗੇ, ਅਫਸਰ ਤਾਂ ਸਾਰੇ ਇਹਨਾਂ ਦੇ ਲੱਗ ਹੀ ਚੁੱਕੇ ਨੇ, ਕਿਉਂਕਿ ਪੜ੍ਹਾਈ ਲਿਖਾਈ ਵਾਲੇ ਜਿੰਨੇ ਅਫਸਰ ਨੇ ਸਾਰੇ ਡੈਪੂਟੇਸ਼ਨ ਤੇ ਆਏ ਨੇ। ਕੋਈ 3-4 ਅਹੁਦੇ ਨੇ ਪੰਜਾਬ ਦੇ ਵੱਡੇ। ਮੈਨੂੰ ਇੱਕ ਪੰਜਾਬੀ ਦੱਸ ਦਿਓ, ਚਾਹੇ ਪੰਜਾਬੀ ਹਿੰਦੂ ਹੋਵੇ, ਪੰਜਾਬੀ ਸਿੱਖ ਹੋਵੇ, ਪੰਜਾਬੀ ਮੁਸਲਮਾਨ ਹੋਵੇ, ਇੱਕ ਅਹੁਦੇ ਤੇ ਬੈਠੇ ਦੱਸ ਦਿਓ। ਸਭ ਪ੍ਰਵਾਸੀ ਨੇ। ਚੱਕਰ ਇਹ ਹੈ, ਜਦ ਤੱਕ ਆਪਾਂ ਇਹਨੂੰ ਰੋਕਾਂਗੇ ਨਹੀਂ, ਆਪਣੇ ਬੱਚਿਆਂ ਨੂੰ ਤਾਂ UPSC ਦਾ ਪਤਾ ਨਹੀਂ ਕਿਆ ਹੁੰਦਾ। ਆਪਣੇ ਬੱਚਿਆਂ ਨੂੰ ਤਾਂ ਦੱਸਿਆ ਜਾਂਦਾ ਜੇ ਤੁਸੀਂ ਪੋਲਿਟਿਕਸ ਜਾਓਗੇ ਇਹ ਤਾਂ ਬੜਾ ਗੰਦਾ ਦਲਦਲ ਆ।
ਇਹ ਜਦ ਤੱਕ ਇਹਨੂੰ ਰੋਕਿਆ ਨਹੀਂ ਜਾਊਗਾ ਹੁਣ, ਉਦੋਂ ਤੱਕ ਇਦਾਂ ਹੀ ਆਪਾਂ ਮਾਰ ਖਾਂਦੇ ਰਵਾਂਗੇ। ਆਪਾਂ ਸਾਰਿਆਂ ਨੇ ਇੱਥੇ ਚੱਲ ਜਾਣਾ ਘਰੇ, ਠੀਕ ਆ ਜੀ। ਮੈਂ ਹਫ਼ਤੇ ਬਾਅਦ ਅਸੀਂ ਭੁੱਲ ਜਾਈਏ ਜਾਂ ਮਹੀਨੇ ਬਾਅਦ ਭੁੱਲ ਜਾਈਏ, 2 ਮਹੀਨੇ ਬਾਅਦ ਭੁੱਲ ਜਾਈਏ, ਪਰ ਜਿਹੜਾ ਉਹਦਾ ਪਿਓ ਆ ਨਾ ਜਾਂ ਉਹਦਾ ਚਾਚਾ ਜਿਹੜਾ ਉਹਦਾ ਘਰ ਆ ਨਾ ਬਾਈ, ਉਹਨਾਂ ਨੇ ਜ਼ਿੰਦਗੀ ਭਰ ਨਹੀਂ ਭੁੱਲਣਾ। ਫੇਰ ਉਹੀ ਗੱਲ ਆਉਂਦੀ ਕਿ ਆਪਾਂ ਇਹਨਾਂ ਦਾ ਕਰਾਂਗੇ ਕੀ, ਕਰ ਕੀ ਰਹੇ ਆ।
ਉਹਨਾਂ
ਉਸ ਤੋਂ ਬਾਅਦ ਕੀ 10 ਦਿਨਾਂ ਤੋਂ ਬਾਅਦ ਕੀ ਕੀਤਾ ਪੁਲਿਸ ਨੇ? ਸਾਡੇ ਘਰਾਂ ਦੇ ਬਾਹਰ ਪੁਲਿਸ ਲਾਤੀਆਂ, ਕਰਿਆ ਕੀ? ਜਦ ਤੱਕ ਲਾਸ਼ ਪਈ ਰਹੀ ਉਦੋਂ 2 ਦਿਨਾਂ ਦੇ ਵਿੱਚ ਫੜ ਕੇ ਲਿਆਏ, ਪਰ ਜਿਹੜੇ ਮਾਰਦੇ ਆ ਉਹ ਤਾਂ ਮਾਰ ਕੇ ਭੱਜ ਜਾਂਦੇ ਨੇ। ਫਿਰ ਤੁਸੀਂ ਕਰੋਗੇ ਕੀ ਸਾਹਿਬ?
ਆ ਜਿਹੜੀ ਇਸ਼ ਨੇ ਗੱਲ ਕਹੀ ਹੈ ਨਾ, ਸੌਰੀ ਬਾਬਾ ਤੁਸੀਂ ਬਾਅਦ ਚ ਕਹੋ ਜੀ, ਇਸ਼ ਨੇ ਜਿਹੜੀ ਗੱਲ ਕਹੀ ਹੈ, BBM ਤੇ ਸਾਡੇ ਬੰਦੇ ਹੈ ਨਹੀਂ ਜੀ ਭਾਖੜਾ ਡੈਮ ਤੇ, ਸਾਡਾ ਜਿਹੜਾ ਰਿਪਰੈਜ਼ੈਂਟੇਟਿਵ ਸੀ ਉਹ ਵੀ ਖਤਮ। BSF ਦੀ ਜਿਹੜੀ ਹੈਗੀ ਜੁਡੀਸਿਕਸ਼ਨ ਉਹ ਆਲਮੋਸਟ ਅੱਧੇ ਪੰਜਾਬ ਤੋਂ ਵੀ ਕਿਤੇ ਅੱਗੇ ਕਰਤੀ ਹੈ, ਠੀਕ ਹੈ ਜੀ।
20 ਕਿਲੋਮੀਟਰ ਪੰਜਾਬ ਦੇ ਅੰਦਰ ਲਿਆਏ।
ਆਪਦੇ ਪੰਜਾਬ 'ਚ ਜੇ ਅਸੀਂ ਕੋਈ ਨਹਿਰ ਕੱਢਣੀ ਹੈ ਉਹ ਅਸੀਂ ਕੱਢ ਨਹੀਂ ਸਕਦੇ, ਪਰਮਿਸ਼ਨ ਲੈਣੀ ਪਊਗੀ। ਜਿੰਨੇ ਸਾਡੇ ਐਡਮਿਨਿਸਟ੍ਰੇਟਿਵ ਬੰਦੇ ਨੇ, ਜੋ ਹੁਣੇ ਇਸ਼ ਨੇ ਜ਼ਿਕਰ ਕੀਤਾ, ਉੱਤੋਂ ਲੈ ਕੇ ਥੱਲੇ ਤੱਕ, ਚਾਹੇ ਪੁਲਿਸ 'ਚ ਹੋਣ ਚਾਹੇ ਸਿਵਲ ਐਡਮਿਨਿਸਟ੍ਰੇਸ਼ਨ 'ਚ, ਉਹਨਾਂ 'ਚ ਪੰਜਾਬੀ ਕੋਈ ਹੈ ਨਹੀਂਗਾ। ਹੁਣ ਮੈਨੂੰ ਇਹ ਦੱਸੋ ਕਿ ਇਹਦਾ ਮਤਲਬ ਕੀ ਹੈ, ਤੁਸੀਂ ਕੀ ਕਰਨਾ ਚਾਹੁੰਦੇ ਹੋ ਪੰਜਾਬ ਨਾਲ? ਕੋਈ ਗੱਲ, ਸਾਡੇ ਸਭ ਤੋਂ ਪਹਿਲਾਂ ਦੇ ਲੋਕ ਸਾਡੇ ਬਾਹਰ ਗਏ ਨੇ ਤੇ ਸਾਡੇ ਪੰਜਾਬ 'ਚ ਇੱਕ ਥਾਂ ਤੇ ਵੀ ਫਲਾਈਟ ਨਹੀਂ ਆਉਂਦੀ। ਕਿਉਂ ਨਹੀਂ ਆਉਂਦੀ ਵੀ? ਕੀ ਰੀਜ਼ਨ ਹੈ ਇਹਦੇ ਪਿੱਛੇ? ਕੀ ਰੀਜ਼ਨ ਹੈ ਇਹਦੇ ਪਿੱਛੇ? ਸੋ ਇਹ ਜਿਹੜਾ ਧੱਕਾ ਹੋ ਰਿਹਾ ਹੈ, ਇਹ ਧੱਕਾ ਪਹਿਲਾਂ ਤੋਂ ਹੋ ਰਿਹਾ ਸੀ ਬਾਹਰ-ਬਾਹਰ ਬੈਠ ਕੇ ਤੇ ਵੱਡੇ ਥਾਂ ਤੇ, ਹੁਣ ਸਾਡੇ ਲੋਕਾਂ ਦੇ ਘਰਾਂ 'ਚ ਧੱਕਾ ਵੜ ਗਿਆ ਹੈ।
ਪਰ ਇਹ ਤਾਂ ਕਹਿੰਦੇ ਨੇ, ਮਾਨ ਸਾਹਿਬ ਨੇ ਵੀ ਕਿਹਾ ਕਿ ਜੇ ਤੁਸੀਂ ਬਾਹਰਲੇ ਮੁਲਕ ਜਾ ਕੇ ਕਹਿ ਸਕਦੇ ਹੋ ਕਿ ਸਾਡੇ IPS officer ਲੱਗੇ, ਕਿਤੇ ਪੁਲਿਸ 'ਚ ਲੱਗੇ, ਫੌਜ 'ਚ ਲੱਗੇ, ਤੇ ਜੇ ਉਹਨਾਂ ਦੇ ਆ ਕੇ ਇੱਥੇ ਲੱਗ ਰਹੇ ਨੇ ਤਾਂ ਫਿਰ ਕੀ ਵੱਡੀ ਗੱਲ ਹੈ?
ਵੈਰੀ ਗੁੱਡ, ਬਹੁਤ ਅੱਛੀ ਗੱਲ ਪੁੱਛ ਲਈ ਤੁਸੀਂ। ਮੈਂ ਹੁਣੇ ਇੱਕ ਜਵਾਬ ਦੇ ਕੇ ਹਟਿਆ। ਜਿੰਨੇ ਪੰਜਾਬੀ ਪੂਰੇ ਵਰਲਡ 'ਚ ਬਾਹਰ ਗਏ ਹੋਏ ਨੇ, ਉਦੋਂ ਜ਼ਿਆਦਾ ਇਕੱਲੇ ਪੰਜਾਬ 'ਚ ਪ੍ਰਵਾਸੀ ਆ ਗਏ ਨੇ। ਪੂਰੇ ਵਰਲਡ ਦਾ ਰਕਬਾ ਵੇਖ ਲਓ, ਪਾਪੂਲੇਸ਼ਨ ਗਿਣ ਲਓ ਔਰ ਪੰਜਾਬ ਦਾ ਵੇਖ ਲਓ। ਅਗਲੀ ਗੱਲ, ਕੀ ਕਿਸੇ ਵੀ ਕੈਨੇਡਾ 'ਚ ਜਾ ਕੇ ਚੀਫ ਐਗਜ਼ੀਕਿਊਟਿਵ ਹੋਵੇ ਥੱਲੇ, ਉਦੋਂ ਜਿਹੜਾ ਵੀ ਚੀਫ ਸੈਕਟਰੀ ਤੋਂ ਲੈ ਕੇ ਥੱਲੇ ਤੱਕ, DGP ਤੋਂ ਲੈ ਕੇ ਥੱਲੇ ਤੱਕ, ਕਿਤੇ ਸੁਣਿਆ ਲੈ ਵੀ ਉੱਥੇ ਸਾਰੇ ਹੀ ਬਾਹਰਲੇ ਹੋਣ? ਇਹ ਪੰਜਾਬ 'ਚ ਹੈਪਨ ਹੋ ਰਿਹਾ, ਇਹ ਪੰਜਾਬ 'ਚ ਹੈਪਨ ਹੋ ਰਿਹਾ। ਔਰ ਹੋਰ ਛੱਡੋ, ਹੁਣ ਤਾਂ ਸਰਕਾਰ ਵੀ ਦਿੱਲੀ ਵਾਲੇ ਚਲਾਉਣ ਲੱਗ ਗਏ। ਹੁਣ ਮੈਨੂੰ ਦੱਸੋ ਇਹ ਕਿਤੇ ਹੋਰ ਹੋ ਰਿਹਾ? ਇਹ ਸੋਚਣ ਵਾਲੀ ਗੱਲ ਹੈ, ਇਹ 'ਚ ਕੋਈ ਪੋਲੀਟੀਕਲ ਗੱਲ ਨਹੀਂ ਗੀ। ਇਹ ਮੁੰਡਾ NSUI ਦਾ ਪ੍ਰਧਾਨ ਹੈ, ਕਾਂਗਰਸ ਨਾਲ ਜੁੜੀ ਹੋਈ ਹੈ, ਪਰ ਇਹਦੇ ਦਿਲ 'ਚ ਦਰਦ ਹੈ, ਖੜਾ ਇੱਥੇ। ਅਸੀਂ ਇੱਥੋਂ ਹੁਣੇ MLA ਆਏ ਸੀਗੇ ਕਾਂਗਰਸ ਦੇ, ਅਸੀਂ ਉਹਨਾਂ ਨੂੰ ਕਹਿਤਾ ਜਿਹੜੇ ਆ ਮੁੰਡਾ ਇੱਥੇ ਖੜਾ ਹੋਣਾ ਆਪਣਾ ਜਗਤਪੁਰੇ ਦਾ, ਕਿੱਧਰ ਗਿਆ ਮੁੰਡਾ ਉਹਦਾ, ਉਹਦੇ ਜਿਹੜੀ ਪ੍ਰਵਾਸੀਆਂ ਦੇ ਮੁੰਡੇ ਵਾੜੇ ਜਾ ਰਹੇ ਸੀ 6,500, ਸਾਡੇ ਇਹਨਾਂ ਹੀ MLA ਨੇ ਜਾ ਕੇ, ਉਹਨਾਂ ਦਾ ਵੀਡੀਓ ਅਵੇਲੇਬਲ ਹੈਗਾ ਆ, ਕੰਮੇ ਨੂੰ ਪੁੱਛ ਲਓ, ਤੁਹਾਨੂੰ ਵਿਖਾ ਦਿਆਂਗੇ। ਵੀਡੀਓ ਤੇ ਕਿਹਾ ਕਿ ਮੈਂ ਤੁਹਾਡੀਆਂ ਪੰਚਾਇਤ ਬਣਾਉਂਗਾ, ਤੁਹਾਨੂੰ ਸਹੂਲਤਾਂ ਦੇਵਾਂਗਾ, ਜੇ ਤੁਹਾਡਾ ਇੱਥੇ ਨਾ ਹੋ ਸਕਿਆ ਤਾਂ ਜਗਤਪੁਰੇ 'ਚ ਵੋਟਾਂ ਪਵਾਉਂਗਾ ਤੁਹਾਡੀਆਂ। ਔਰ ਬਾਅਦ ਚ ਆਂਦੇ ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀ ਕੀ ਹੋ ਰਿਹਾ। ਇਹ ਜੋ ਪੋਲੀਟੀਕਲ ਬੰਦੇ ਨੇ ਸਾਡੇ, ਇੱਕ ਮੈਂ ਤੁਹਾਨੂੰ ਹੋਰ ਗੱਲ ਕਵਾਂ, ਇਹ ਮੇਨ ਕਲਪਿਟ ਨਹੀਂ ਗੇ, ਇਹ ਤਾਂ ਵਿਚਾਰੇ ਉਹਦਾ ਸਿਸਟਮ ਦਾ ਹਿੱਸਾ ਬਣ ਜਾਂਦੇ ਨੇ। ਅਸਲ ਕਲਪਿਟ ਉੱਤੇ ਬੈਠੇ ਨੇ ਜੋ ਪਲਾਨ ਕਰਦੇ ਨੇ, ਜੋ ਇਹ ਚਾਹ ਰਹੇ ਨੇ ਕਿ ਇਹ ਮੁੱਦਾ ਨਾ ਬਣੇ। ਅੱਜ ਅਸੀਂ ਇਹ ਸਾਰੇ ਜੋ ਖੜੇ ਆ ਯਾਰ, ਪਤਾ ਕੀ ਹੈ, ਅਸੀਂ ਕੋਈ ਇੱਥੇ ਖੜ ਕੇ ਇਹ ਗੱਲ ਰਾਜਨੀਤਿਕ ਗੱਲ ਨਹੀਂ ਕਹਿ ਰਹੇ, ਨਾ ਤਾਂ ਮੈਂ ਇਲੈਕਸ਼ਨ ਲੜ ਰਿਹਾ ਕੋਈ, ਨਾ ਇਲੈਕਸ਼ਨ ਹੋ ਰਿਹਾ ਕੋਈ, ਨਾ ਇਹਨੇ ਲੜਨਾ। ਆ ਬਾਬਾ ਜੀ ਲੜਨਗੇ ਇਲੈਕਸ਼ਨ। ਸਾਰੀ ਸਾਰੀ ਰਾਤ ਅਸੀਂ ਉੱਥੇ ਬੈਠੇ ਰਹੇ ਇਸ ਕਰਕੇ ਕਿ ਜੋ ਉਹਦੇ ਪਰਿਵਾਰ ਰੋ ਰਿਹਾ ਸੀ, ਹੁਣ ਜੋ ਵਿਰਲਾਪ ਕਰ ਰਹੇ ਸੀ, ਇਹਦਾ ਕੋਈ ਇਲਾਜ ਹੈ? ਜਾਂ ਇਹੋ ਜਿਹੇ ਹੋਰ ਕਿੰਨੇ ਬੱਚੇ ਆ, ਤੁਹਾਨੂੰ ਵਿਖਾ ਦੇਣਾ ਫੋਟੋ, ਕਿ ਇੱਦਾਂ ਤੇਜ਼ਾਬ ਸਿੱਟਤਾ, ਕਿ ਇੱਦਾਂ ਰੋੜੇ ਮਾਰ ਮਾਰ ਕੇ ਸਿਰ ਫੇਹਤਾ, ਔਰ ਬੰਦੇ ਫੜੇ ਨਹੀਂ ਜਾਂਦੇ। ਇਸੇ ਕੁੰਬੜਾ ਪਿੰਡ 'ਚ ਇੱਕ ਪ੍ਰਿੰਸ ਨਾਂ ਦੇ ਬੱਚੇ ਦੇ 1.5 ਸਾਲ ਪਹਿਲਾਂ ਮਾਰਿਆ, ਵੈਜੀਟੇਬਲ ਹੋਇਆ ਪਿਆ, 10 ਬੰਦੇ ਨਾਮਜ਼ਦ, 3 ਫੜੇ ਗਏ, 7 ਪਤਾ ਹੀ ਨਹੀਂ ਕਿੱਥੇ ਹੈ। ਪਤਾ ਕਿਉਂ ਨਹੀਂ ਫੜੇ ਗਏ? ਕਿਉਂਕਿ ਉਹਨਾਂ ਦਾ ਪਤਾ ਕੋਈ ਨਹੀਂ ਉਹ ਕਿੱਥੇ ਚਲੇ ਗਏ। ਇਹ ਦੁੱਖ ਹੈ।
ਸਾਡਾ ਯੂਥ ਇੱਥੋਂ ਜਾਣ ਜਾਣ ਕੇ ਪੋਲੀਟੀਸ਼ੀਅਨਾਂ ਵੱਲੋਂ ਪ੍ਰੈਸ਼ਰਾਈਜ਼ ਕਰ ਕਰਕੇ ਇੱਥੋਂ ਕੱਢਿਆ ਜਾ ਰਿਹਾ, ਕੋਈ ਜਾਣ ਨੂੰ ਰਾਜੀ ਨਹੀਂ ਹੈਗਾ।
ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦਾ।
ਸਾਡੇ ਨਾਲ ਦਾ ਸੀਗਾ ਮੁੰਡਾ, ਸਾਡੇ ਨਾਲ ਦਾ ਸਿੰਘ ਸੀਗਾ ਇੱਕ ਗੁਰਵਿੰਦਰ ਸਿੰਘ ਗੈਰੀ ਨਸ਼ੋਰੀਆ ਕਰਕੇ, ਸਾਡੇ ਨਾਲ ਰਿਹਾ ਉਹ, ਸਾਡੇ ਨਾਲ ਪੰਥਕ ਕਾਰਜ ਕਰਦਾ ਰਿਹਾ ਮੁੰਡਾ ਉਹ। ਉਹਨੂੰ ਕੀ ਲੋੜ ਸੀਗੀ, ਅਸੀਂ ਕੋਈ ਇਲੈਕਸ਼ਨ ਨਹੀਂ ਲੜਨੇ, ਕੁਛ ਨਹੀਂ। ਪਰ ਜਦੋਂ ਉਹਨੂੰ ਪਤਾ ਲੱਗਿਆ ਕਿ ਵੀ ਇਹ ਵੀ ਹੁਣ ਅੰਮ੍ਰਿਤਪਾਨ ਕਰੂਗਾ, ਇਹ ਵੀ ਗੁਰੂ ਵਾਲਾ ਸਿੰਘ ਸਜੂਗਾ ਤੇ ਇਹ ਵੀ ਅੱਗੇ ਪੰਥਕ ਮਸਲਿਆਂ ਦੇ ਵਿੱਚ ਤੁਰੂਗਾ, ਉਹਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਅੱਜ ਉਹ ਬੰਦਾ ਪੰਜਾਬ ਛੱਡ ਕੇ ਬਾਹਰ ਬੈਠਿਆ। ਸਾਡੇ ਵਿੱਚੋਂ ਬੰਦੇ ਤੋੜੇ ਜਾ ਰਹੇ ਨੇ ਜਾਣ ਕੇ। ਇਹ ਸਿਆਸੀ ਇਹ ਇਹੋ ਜਿਹਾ ਪ੍ਰੋਪਗੈਂਡਾ ਬਣਾਇਆ ਗਿਆ। ਅੰਮ੍ਰਿਤਪਾਲ ਭਾਈ ਕਿਉਂ ਬੈਠੇ ਨੇ, ਭਾਊ ਅੰਦਰ ਕਿਉਂ ਬੈਠੇ ਹੋ? ਇਸੇ ਕਰਕੇ ਕੀ ਗਲਤੀ ਆ ਕਿ ਵੀ ਗੁਰੂ ਵਾਲੇ ਹੋ ਰਹੇ ਸੀਗੇ, ਸ਼ਸਤਰਧਾਰੀ ਹੋ ਰਹੇ ਸੀਗੇ, ਪੰਜਾਬ ਸੇਫ ਕਰ ਰਹੇ ਸੀਗੇ। ਅਸੀਂ ਕੋਈ ਜਥੇਦਾਰੀ ਨਹੀਂ ਲੈਣੀ, ਅਸੀਂ ਕੋਈ ਸਿਆਸੀ, ਅਸੀਂ ਨਾ ਕੋਈ ਲੈਣ ਦੇਣ ਕਰਨਾ, ਪਰ ਗੱਲ ਇਹ ਆ ਸਾਰੀ ਕਿ ਵੀ ਸਾਡੀ ਤਰ ਦੇਖ ਰਹੇ ਨੇ ਤਾਂ ਉਸ ਤੋਂ ਬਾਅਦ ਸਾਡੇ ਨਾਲ ਧੱਕਾ ਇਦਾਂ ਦਾ ਕਰ ਰਹੇ ਨੇ ਕਿ ਅਸੀਂ ਆਪ ਹੀ ਛੱਡ ਛੱਡ ਕੇ ਭੱਜੀਏ। ਸਾਨੂੰ ਬਹੁਤ ਫੋਨ ਆਏ ਨੇ ਦਿਨ ਰਾਤ, ਸਾਨੂੰ ਪੁਲਿਸ ਵਾਲੇ ਉਹ ਬੰਦੇ ਦੇ ਜਿਹੜਾ ਮੈਂ ਤੁਹਾਨੂੰ ਦੱਸੀ ਜਾ ਰਿਹਾ, ਜਿਹੜਾ ਗੁਰਵਿੰਦਰ ਸਿੰਘ ਮੁੰਡਾ, ਉਹਦੇ ਘਰੇ ਤੱਕ ਪੁਲਿਸ ਨੇ ਉਹਦੇ ਘਰਦਿਆਂ ਤੱਕ ਨੂੰ ਹਰਾਸਮੈਂਟ ਕੀਤੀ ਆ, ਉਹਨੂੰ ਚੱਕ ਕੇ ਗੁਪਤ ਤੱਕ ਕੀਤਾ ਖੇਤਾਂ ਦੇ ਵਿੱਚ, ਸਾਨੂੰ ਪਤਾ ਲੱਗਿਆ। ਹੁਣ ਬਾਹਰ ਬੈਠਾ ਉਹ, ਮੈਂ ਤੁਹਾਡੀ ਗੱਲਬਾਤ ਕਰਾਊਂਗਾ ਭਾਈ ਸਾਹਿਬ ਜੀ। ਉਹਨੂੰ ਮੋਟਰ ਤੇ ਬੰਨ ਬੰਨ ਕੇ ਵੀ ਰੱਖਿਆ ਤਿੰਨ ਤਿੰਨ ਦਿਨ, ਤਾਂ ਉਹ ਵਿਚਾਰਾ ਪੰਜਾਬ ਛੱਡ ਕੇ ਗਿਆ ਇੱਥੋਂ।
ਇੱਕ ਮੈਂ ਇਹਨਾਂ ਦੀ ਗੱਲ 'ਚ, ਭਾਜੀ ਦੀ ਗੱਲ 'ਚ ਇੱਕ ਚੀਜ਼ ਐਡ ਕਰਨਾ ਚਾਹੁੰਦਾ। ਤੁਸੀਂ ਪੁੱਛਿਆ ਸੀਗਾ ਕਿ ਸਾਡੇ ਬਾਹਰਲੇ ਵੀ ਪ੍ਰਵਾਸੀ ਨੇ। ਲਿਆ ਤੁਸੀਂ ਮੈਨੂੰ ਇੱਕ ਬੰਦਾ ਜਿੰਨਾ ਵੀ ਇੱਥੇ ਖੜਾ 50,000 ਰੁਪਏ 'ਚ ਬਾਹਰ ਜਾ ਕੇ ਦਿਖਾ ਦਿਓ। ਨਹੀਂ ਜਾ ਸਕਦੇ ਨਾ। ਪਹਿਲਾਂ ਅਸੀਂ ਉਹਨਾਂ ਦਾ ਟੈਕਸ ਭਰਦੇ ਹਾਂ ਕੈਨੇਡਾ ਅਮਰੀਕਾ ਦਾ। ਮੈਂ ਸਟੂਡੈਂਟ ਹਾਂ, ਹੁਣ ਮੈਨੂੰ ਪਤਾ ਮੇਰੇ ਥੱਲੇ ਅਸੀਂ ਕਿੰਨੇ ਬੱਚੇ ਬਾਹਰ ਜਾਂਦੇ ਆ। 25 ਲੱਖ ਰੁਪਏ ਲੱਗਦਾ ਸਾਹਿਬ ਬਾਹਰ ਜਾਣ ਦਾ, 7 ਲੱਖ ਰੁਪਏ ਉਹ ਕੰਟਰੀ ਨੂੰ ਟੈਕਸ ਦਿੰਦੇ ਆ, ਉੱਥੇ ਚੱਲ ਜਾਂਦੇ ਆ। ਘਰ ਬਣਾਉਣ ਵੇਲੇ ਟੈਕਸ ਦਿੰਦੇ ਆ, ਗੱਡੀ ਖਰੀਦਦੇ ਆ ਉਦੋਂ ਟੈਕਸ ਦਿੰਦੇ ਆ, ਰੋਟੀ ਖਾਂਦੇ ਆ ਉਦੋਂ ਟੈਕਸ ਦਿੰਦੇ ਆ।
ਅਸੀਂ ਕੈਨੇਡਾ ਦਾ ਪੈਸਾ ਕੈਨੇਡਾ 'ਚ ਇਨਵੈਸਟ ਵੀ ਕਰਦੇ ਹਾਂ ਤੇ ਪਿੱਛੇ ਵੀ ਭੇਜਦੇ ਹਾਂ। ਇੱਥੇ ਆ ਜਾਓ ਪੰਜਾਬ ਦੇ ਵਿੱਚ, ਸਾਡਾ ਕੋਈ ਪ੍ਰਵਾਸੀ ਇੱਥੇ ਆਉਂਦਾ, 10 ਰੁਪਏ ਦੀ ਟਿਕਟ ਮੈਂ ਤਾਂ ਪਤਾ ਨਹੀਂ ਲੱਗਦੀ ਹੈ ਕਿ ਨਹੀਂ ਲੱਗਦੀ, ਬਿਹਾਰ ਤੋਂ ਇੱਥੇ ਦੀ ਦੇਖ ਲਿਓ 500-600 ਰੁਪਏ ਦੀ ਟਿਕਟ ਆ ਟ੍ਰੇਨ ਦੀ, ਉਹ ਵੀ ਪਤਾ ਨਹੀਂ ਲਾਉਂਦੇ ਨਹੀਂ ਲਾਉਂਦੇ। ਪੰਜਾਬ ਦਾ ਪੈਸਾ ਅਸੀਂ ਕੈਨੇਡਾ ਦਾ ਪੈਸਾ ਜਾਂ ਅਮਰੀਕਾ ਦਾ ਪੈਸਾ ਅਮਰੀਕਾ 'ਚ ਇਨਵੈਸਟ ਕਰ ਰਹੇ ਹਾਂ ਸਭ। ਸਾਡੇ ਉੱਥੇ ਇਕੋਨੋਮੀ ਚੱਲ ਰਹੀ ਹੈ। ਕੈਨੇਡਾ ਨੂੰ ਪੁੱਛੋ, ਕੈਨੇਡਾ ਰਿਸੈਸ਼ਨ 'ਚ ਜਾ ਰਿਹਾ ਸੀ, ਉਹ ਕਹਿੰਦਾ ਜਿੰਨੇ ਵੀ ਇਮੀਗ੍ਰੈਂਟਸ ਨੇ ਨਾ, ਉਹਨਾਂ ਕਰਕੇ ਅਸੀਂ ਇੱਥੇ ਬਚੇ ਬੈਠੇ ਹਾਂ। ਮੈਨੂੰ ਇੱਕ ਐਗਜ਼ਾਮਪਲ ਦੱਸ ਦਿਓ, ਸਿਰਫ ਇੱਕ, ਜਾਂ ਭਾਜੀ ਤੁਸੀਂ ਦੱਸ ਦਿਓ ਕਿ ਕੋਈ ਬਿਹਾਰ ਦਾ ਜਾਂ ਕੋਈ ਪ੍ਰਵਾਸੀ ਜਿਹਨੇ ਪੰਜਾਬ ਦੇ ਵਿੱਚ ਪੈਸਾ ਇਨਵੈਸਟ ਕਰਿਆ ਹੋਵੇ, ਇੱਕ ਦੱਸੋ। ਜਿਹਦੀ ਸਬਜ਼ੀ ਵੀ ਵਿਕਦੀ ਹੈ ਨਾ ਬਿਹਾਰ, ਉਹਦੇ 10 ਬੱਚੇ ਪਲ ਰਹੇ ਨੇ, ਉੱਥੇ ਪੈਸਾ ਜਾ ਰਿਹਾ ਸਾਰਾ।
ਨਹੀਂ ਬਈ, ਇਹ ਬੜੀਆਂ ਚੀਜ਼ਾਂ ਕਈਆਂ ਨੇ,
ਨਹੀਂ ਨਹੀਂ
ਮੈਂ ਇੱਕ ਗੱਲ ਨਾ ਆ ਜੋੜੇ ਚਿਹਰਾ, ਮੈਂ ਆਹ ਗੱਲ ਕਹਿ ਕੇ ਮੈਂ ਉਧਰ ਮਾੜਾ ਜਾਣਾ, ਪ੍ਰਸ਼ਾਸਨ ਵਾਲੇ ਬੁਲਾ ਰਹੇ।
ਕਈਆਂ ਇੰਟਰਵਿਊ ਤੁਸੀਂ ਸੁਣ ਜੀ।
ਹਾਂ, ਮੈਂ ਆਉਣਾ ਆਉਣਾ, ਮੈਂ ਇੱਕ ਵਾਰੀ ਗੱਲ ਕਰਾਂ। ਜਿਹੜੀ ਇਹਨਾਂ ਨੇ ਗੱਲ ਕਹੀ ਨਾ ਇਸ਼ ਨੇ, ਸਭ ਤੋਂ ਜ਼ਿਆਦਾ ਟੈਕਸ ਪੇਬਲ ਬੰਦੇ ਪਤਾ ਕੌਣ ਨੇ, ਕਿਹੜੀ ਕਮਿਊਨਿਟੀ ਹੈ ਕੈਨੇਡਾ 'ਚ? ਪੰਜਾਬੀ। ਸਭ ਤੋਂ ਜ਼ਿਆਦਾ ਟੈਕਸ ਦਿੰਦੇ ਨੇ, ਇਸੇ ਗੱਲ ਦੇ ਵਿੱਚ ਇਜ਼ਾਫਾ ਹੈ। ਇੱਕ ਦੂਜੀ ਗੱਲ, ਜਿਹੜੇ ਪ੍ਰਵਾਸੀ ਆ ਕੇ ਸਾਡੇ ਹੋ ਜਾਂਦੇ ਨੇ, ਮੈਂ ਨਾ ਹੁਣੇ ਹੰਬੜਾ ਪਿੰਡ ਸੀ 3 ਦਿਨ ਪਹਿਲਾਂ, ਗੁਰਦੁਆਰਾ ਸਾਹਿਬ 'ਚ ਸਾਡੀ ਉੱਥੇ ਮੀਟਿੰਗ ਸੀ। ਮੇਰੇ ਕੋਲੇ ਇੱਕ ਬੰਦੇ ਆਏ, ਉਹਨਾਂ ਦਾ ਨਾਮ ਬਲਵੀਰ ਸਿੰਘ ਹੈ। ਮੈਨੂੰ ਆ ਕੇ ਆਂਦੇ ਜੀ ਸਾਡੇ ਤੇ ਇਤਬਾਰ ਨਹੀਂ। ਮੈਂ ਕਿਹਾ ਕੀ ਮਤਲਬ? ਆਂਦੇ ਜੀ ਮੈਂ ਪ੍ਰਵਾਸੀ ਹਾਂ, ਫੁੱਲ ਪੰਜਾਬੀ, ਅੰਮ੍ਰਿਤਧਾਰੀ ਔਰ ਦੇਗ ਵਰਤਾਉਂਦੇ ਸੀ ਗੁਰਦੁਆਰਾ ਸਾਹਿਬ 'ਚ। ਮੈਂ ਕਿਹਾ ਤੁਹਾਨੂੰ ਕਿਹਾ ਕਿਸੇ ਨੇ? ਸਾਰਾ ਪਿੰਡ ਤੁਹਾਡੇ ਤੇ ਇਤਬਾਰ ਕਰਦਾ ਕਿ ਨਹੀਂ? ਆਂਦੇ ਕਰਦਾ। ਤੁਸੀਂ ਬੈਠੇ ਹੋ ਵਿੱਚ ਕਿ ਨਹੀਂ? ਆਂਦੇ ਬੈਠੇ ਆ। ਤੇ ਮੈਂ ਕਿਹਾ ਦੱਸ ਤੇਰੇ ਤੇ ਇਤਬਾਰ ਕਿਉਂ ਨਹੀਂਗਾ ਮੇਰੇ? ਮੈਂ ਕਿਹਾ ਵੀਰ ਸਾਡਾ ਉਹਨਾਂ ਨਾਲ ਪ੍ਰੋਬਲਮ ਹੈ ਜੋ ਸਾਡੇ ਹੋਏ ਨਹੀਂ, ਜਿਹੜੇ ਤਿੰਨ ਤਿੰਨ ਬਣਾ ਕੇ ਘੁੰਮ ਰਹੇ ਨੇ। ਜਿਹੜਾ ਸਾਡੇ 'ਚ ਸਮਾ ਗਿਆ ਅਸੀਂ ਉਹਨੂੰ ਗਲ ਲਾਉਣੇ ਆ, ਤੇ ਜਿਹੜਾ ਸਾਡਾ ਉੱਥੇ ਸਮਾ ਗਿਆ ਜਾ ਕੇ ਉਹਨਾਂ ਨੂੰ ਉਹ ਵਾਲਾ ਪ੍ਰਸ਼ਾਸਨ ਗਲ ਲਾਉਂਦਾ। ਸਾਡਾ ਮਸਲਾ ਉਹਨਾਂ ਨਾਲ ਜੋ ਗਲ ਵੱਢਦੇ ਫਿਰਦੇ ਨੇ। ਤੁਸੀਂ ਇਹ ਗੱਲ ਨੂੰ ਕੰਟੀਨਿਊ ਕਰੋ ਜੇ ਮੈਂ ਆਇਆ ਇੱਕ ਮਿੰਟ।
ਨਹੀਂ ਨਹੀਂ, ਸਹੀ ਗੱਲ ਹੈ ਭਾਜੀ, ਇਹੀ ਗੱਲ ਹੈ ਜੀ। ਹਾਂਜੀ, thank you.
ਠੀਕ ਹੈ, ਬਹੁਤ ਸ਼ੁਕਰੀਆ। ਤਾਂ ਦਿਲਪ੍ਰੀਤ ਦਾ ਸਸਕਾਰ ਹੋਇਆ, ਉਸ ਤੋਂ ਬਾਅਦ ਜਿਹੜੇ ਆਪਣੇ ਵਿਚਾਰ ਰੱਖੇ ਗਏ ਨੇ, ਭਾਵੇਂ ਅਮਿਤੋਜ ਮਾਨ ਬਾਈ ਸੀਗੇ, ਇਸ਼ਪ੍ਰੀਤ ਸਿੰਘ ਸਿੱਧੂ ਸੀਗੇ, ਨਿਹੰਗ ਸਿੰਘ ਫੌਜ ਸੀਗੀ, ਤੇ ਇਹਨਾਂ ਨੇ ਕਿਹਾ ਕਿ ਇਸ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ। ਪਰ ਦੂਜੇ ਪਾਸੇ ਉਹਨਾਂ ਨੇ ਇੱਕ ਵੀਡੀਓ ਸਾਂਝਾ ਕੀਤਾ ਜਿਸ ਦੇ ਵਿੱਚ ਸਾਬਕਾ ਮੈਂਬਰ ਆਫ ਪਾਰਲੀਮੈਂਟ ਸੁਸ਼ੀਲ ਰਿੰਕੂ ਇਹ ਕਹਿੰਦੇ ਨਜ਼ਰ ਆਏ ਸੀ ਕਿ ਪ੍ਰਵਾਸੀਓ ਆਪਾਂ ਰੈਲੀ ਕਰਨੀ ਹੈ। ਉਸ ਉੱਤੇ ਹੁਣ ਕੀ ਟਿੱਪਣੀ ਇਹਨਾਂ ਨੇ ਕੀਤੀ, ਕੀ ਗੱਲਾਂ ਕਹੀਆਂ, ਉਹ ਤੁਸੀਂ ਸੁਣ ਲਈਆਂ ਨੇ, ਤੇ ਅਸੀਂ ਉਹਨਾਂ ਨੂੰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ।